ਹੈ ਜੀ। ਆਮ ਕੋਈ ਬੈਲਟ ਇਹ ਜਾਂ ਮਾਰਜਨ ਘੱਟ ਹੋਣ ਕਾਰਨ ਕੋਈ ਦੁਕਾਨਦਾਰ ਸਾਡੇ ਬਾਘੇ ਪੁਰਾਣੇ 'ਚ ਕੋਈ ਨਹੀਂ ਵੇਚਦਾ।
ਠੀਕ ਹੈ।
ਹਾਂ, ਇਹ 'ਚ ਵੀ ਕਾਪੀ ਆਉਂਦੀ ਆ, ਪਰ 110% ਇਹ ਆਪਾਂ ਰੀਜਨਲ ਦੇਵਾਂਗੇ।
ਅੱਛਾ।
ਬਹੁਤ ਬੰਦੇ ਆ ਕਈ ਜਿਵੇਂ ਕਿਸੇ ਪਾਸੇ ਹੋਰ ਜੁੜੇ ਵੇ ਆ, ਸਾਥੋਂ ਉਹਨਾਂ ਨੇ ਸਪੈਸ਼ਲ ਬੈਲਟਾਂ ਹੀ ਲੈ ਕੇ ਜਾਣੀਆਂ। ਵਿੱਚ ਹੁਣ ਕਈਆਂ ਦੀਆਂ ਕੱਚੀਆਂ ਸ਼ਾਫਟਾਂ ਆ ਜਾਂਦੀਆਂ ਵਿੱਚ, ਜਿੰਨੀਆਂ ਵੀ ਪਈਆਂ ਸਾਰੀਆਂ ਟੈਂਪਰਾਂ, ਕੋਈ ਬੰਦਾ ਭਾਵੇਂ ਰੇਤੀ ਲਾ ਕੇ ਚੈੱਕ ਕਰ ਸਕਦਾ।
ਅੱਛਾ।
ਉਹ 2009 ਤੋਂ ਅਸੀਂ ਕੰਬਾਈਨਾਂ ਚਲਾਉਣੇ ਆ, ਉਹਦਾ ਫਿੱਟ ਤੀਕ ਵੀ ਕਰਾ ਦੇਈਦਾ ਵੀ ਆਏ ਹੋਊਗਾ।
ਠੀਕ ਹੈ। ਠੀਕ ਹੈ, ਸਾਰਾ ਜੱਟ ਸੌਦੇ ਵਾਲਾ ਕੰਮ ਹੀ ਹੈ।
ਹਾਂ ਹਾਂ, ਜੱਟ ਸੌਦੇ ਵਾਲਾ ਕੰਮ।
ਹਾਂ,
ਆਪਾਂ ਜ਼ਿਆਦਾ ਬੈਰਿੰਗ ਆ ਜਿਹੜਾ ਰੀਜਨਲ TR ਦਾ ਤੇ NRB ਦਾ ਵੇਚਦੇ ਆ।
ਠੀਕ ਹੈ। ਠੀਕ, ਮੈਂ ਕਹਿੰਦੇ ਵੀ ਸਭ ਤੋਂ ਵੱਧ ਡੁਪਲੀਕੇਸੀ ਇਹਨਾਂ ਕੰਪਨੀਆਂ ਦੀ
ਆਉਂਦੀ ਹੈ ਜੀ, ਆਉਂਦੀ ਆ, ਪਰ ਇਹ ਕੰਮ ਦੀ ਆਪਾਂ 110% ਗਾਰੰਟੀ ਦੇਵਾਂਗੇ ਜਿਹੜਾ ਆਪਣੇ ਤੋਂ ਬੈਰਿੰਗ ਜਾਊਗਾ।
ਵੀ।
ਵੀ ਜੇ TR ਆ ਤਾਂ TR ਹੀ ਹੋਊਗਾ, ਜੇ NRB ਆ ਤਾਂ ਉਹ NRB bearing ਹੀ ਹੋਊਗਾ ਵੈਸੇ।
ਠੀਕ ਠੀਕ ਹੈ। ਲੈ ਵੀ ਵੀਰੋ, ਤਾਂ ਹੁਣ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਖੜੇ ਹਾਂ ਚੰਨੂਆਣਾ ਰੋਡ, ਚੰਨੂ ਰੋਡ, ਬਾਘਾ ਪੁਰਾਣੇ, ਤੇ ਇੱਥੇ ਬਾਈ ਹੋਰਾਂ ਦੀ ਜਿਹੜੀ ਸਪੇਅਰ ਪਾਰਟ ਦੀ ਇੱਥੇ ਆ ਗਈ ਦੁਕਾਨ। ਪਹਿਲਾਂ ਕਿਹੜੇ ਰੋਡ ਤੇ ਸੀ, ਕਿੰਨੇ ਸਾਲਾਂ ਤੋਂ ਬਾਈ ਹੋਰੀ ਕੰਮ ਕਰਦੇ ਆ, ਸਾਰੀ ਜਾਣਕਾਰੀ ਆਪਾਂ ਬਾਈ ਧੀਰੇ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਹੋ ਜੀ?
ਹਾਂ, ਠੀਕ ਠਾਕ ਬਾਈ ਜੀ, ਵਧੀਆ।
ਬਹੁਤ ਬਹੁਤ ਮੁਬਾਰਕਾਂ ਬਾਈ ਆਪਣੇ ਵੱਲੋਂ।
ਹਾਂਜੀ ਬਾਈ, ਤੁਹਾਨੂੰ ਵੀ ਬਹੁਤ।
ਤੇ ਬਾਈ ਆਪਣੀ ਪਹਿਲਾਂ ਕਿਹੜੀ ਜਗ੍ਹਾ ਸੀਗੀ?
ਇੱਥੇ ਜੀ ਸਪੇਅਰ ਪਾਰਟ ਦੀ ਦੁਕਾਨ ਆਪਾਂ ਨੇ ਪਹਿਲਾਂ ਨਿਹਾਲ ਸਿੰਘ ਵਾਲਾ ਰੋਡ ਤੇ ਸੀ, 6 ਸਾਲ ਉੱਥੇ ਰਹੀ ਹੈ ਜੀ ਬਾਘੇ ਪੁਰਾਣੇ ਇੱਥੇ।
ਨਿਹਾਲ ਸਿੰਘ ਵਾਲਾ ਰੋਡ। ਠੀਕ ਹੈ, ਠੀਕ ਹੈ ਬਾਈ।
ਹੁਣ ਆਪਾਂ ਇੱਥੇ ਚੰਨੂਆਣਾ ਰੋਡ ਤੇ ਆ ਗਏ।
ਹੁਣ ਇਹ ਚੰਨੂਆਣਾ ਰੋਡ ਤੇ ਬਈ ਨੇੜੇ, ਪਹਿਲਾਂ ਐਡਰੈਸ ਹੀ ਸਮਝਾ ਦਈਏ ਵੀ ਇੱਥੇ ਨੇੜੇ ਕੀ ਪੈਂਦਾ, ਗਊਸ਼ਾਲਾ?
ਹਾਂ, ਨੇੜੇ ਗਊਸ਼ਾਲਾ ਪੈਂਦੀ ਹੈ ਜੀ ਤੇ ਕਬਾੜ ਬਾਜ਼ਾਰ ਵੀ ਨਾਲ ਹੀ ਹੈ ਜੀ ਇਹਦੇ ਗੱਡੀਆਂ ਦਾ।
ਠੀਕ ਹੈ, ਠੀਕ ਹੈ। ਤੇ ਆਪਣੇ ਕੋਲੇ ਬਈ ਸਪੇਅਰ ਪਾਰਟ ਕਾਹਦਾ ਕਾਹਦਾ ਹੁੰਦਾ ਬਈ, ਆਪਾਂ ਦੱਸੀਏ? ਚਲੋ।
ਇਹ ਆਪਣੇ ਕੋਲੇ ਕੰਬਾਈਨ ਪਾਰਟਸ ਦਾ ਸਾਰਾ ਸਪੇਅਰ ਪਾਰਟ ਹੈ ਜੀ, ਸਾਰਾ ਜਿੰਨਾ ਵੀ ਕੰਬਾਈਨ ਪਾਰਟਸ ਦਾ, ਤੂੜੀ ਵਾਲੇ ਰੀਪਰਾਂ ਦਾ, ਇਹ ਸਾਰਾ ਸਪੇਅਰ ਪਾਰਟ ਆਪਣੇ ਕੋਲੇ।
ਠੀਕ ਹੈ, ਠੀਕ ਹੈ। ਤੇ ਬਈ ਇਹਦੇ ਵਿੱਚ ਜਿਵੇਂ ਹੁਣ ਬੈਰਿੰਗ ਵਗੈਰਾ ਜਾਂ ਕਿੰਨੀਆਂ ਤਰ੍ਹਾਂ ਦੀਆਂ ਮੰਨ ਲਓ ਕੰਪਨੀਆਂ ਆਉਂਦੀਆਂ ਆਪਣੇ ਕੋਲੇ ਬੈਰਿੰਗ ਵਾਲੀਆਂ?
ਕੰਪਨੀਆਂ ਤਾਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਵੀਰੇ, ਵੈਸੇ ਆਪਾਂ ਜ਼ਿਆਦਾ ਬੈਰਿੰਗ ਆ ਜਿਹੜਾ ਰੀਜਨਲ TR ਦਾ ਤੇ NRB ਦਾ ਵੇਚਦੇ ਆ, ਜਾਂ ਛੋਟੇ ਬੈਰਿੰਗ ਆ ਗਏ ਆ ਉਹ NBC ਜਾਣੀ ਅੱਜ ਤਾਂ ਜਾਂਦੇ।
ਠੀਕ ਹੈ, ਠੀਕ ਹੈ। ਤੇ ਇਹਦੇ 'ਚ ਬਈ ਹੁਣ ਜਿਵੇਂ ਕਹਿ ਦਿੰਦੇ ਵੀ ਸਭ ਤੋਂ ਵੱਧ ਡੁਪਲੀਕੇਸੀ ਇਹਨਾਂ ਕੰਪਨੀਆਂ ਦੀ
ਆਉਂਦੀ ਹੈ ਜੀ, ਆਉਂਦੀ ਆ, ਪਰ ਇਹ ਕੰਮ ਦੀ ਆਪਾਂ 110% ਗਾਰੰਟੀ ਦੇਵਾਂਗੇ ਜਿਹੜਾ ਆਪਣੇ ਤੋਂ ਬੈਰਿੰਗ ਜਾਊਗਾ।
ਬਈ।
ਵੀ ਜੇ TR ਆ ਤਾਂ TR ਹੀ ਹੋਊਗਾ, ਜੇ NRB ਆ ਤਾਂ ਉਹ NRB bearing ਹੀ ਹੋਊਗਾ ਵੈਸੇ।
ਠੀਕ ਹੈ, ਠੀਕ ਹੈ ਬਈ।
ਹਾਂਜੀ
ਜਿਵੇਂ ਬਈ ਹੁਣ ਕੰਬਾਈਨਾਂ ਇੰਨੇ ਤਰ੍ਹਾਂ ਦੀਆਂ ਤੇ ਹਰੇਕ ਦਾ ਸਪੇਅਰ ਪਾਰਟ ਮਿਲੂ?
ਹਾਂਜੀ, ਹਾਂ, ਹਰੇਕ ਦਾ ਹੀ, ਹਰੇਕ ਕੰਬਾਈਨ ਦਾ ਸਪੇਅਰ ਪਾਰਟ ਮਿਲੂਗਾ, ਵੱਡੀ ਆ, ਟਰੈਕਟਰ ਵਾਲੀ ਆ ਜਾਂ ਕਰਤਾਰ ਵਿਸ਼ਾਲ ਕੋਈ ਵੀ ਆ, ਹਾਂ, ਬਟ ਹਰ ਇੱਕ ਦੇ ਮਿਲੂਗਾ ਆਪਣੇ ਕੋਲ ਸਮਾਨ।
ਠੀਕ ਹੈ, ਠੀਕ ਹੈ। ਇੱਕ ਬਈ ਜਿਵੇਂ ਹੁਣ ਵੀਡੀਓ ਚਲੋ ਆਪਣੇ ਇਕੱਲੇ ਤੁਹਾਡੇ ਏਰੀਏ ਦੇ ਵਿੱਚ, ਆਪਦੇ ਵਿੱਚ ਤਾਂ ਚਲੋ ਬਾਬੇ ਦੀ ਕਿਰਪਾ ਨਾਲ ਸੋਹਣਾ ਨਾਮ ਆ ਹਨਾ, ਤੇ ਵਧੀਆ ਸਾਰੇ ਪਿੰਡਾਂ ਚੋਂ ਗਾਹਕ ਜੁੜੇ ਵੇ ਆ।
ਹਾਂਜੀ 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 ਹਾਂਜੀ
ਜਿਹੜੇ ਹੁਣ ਵੀਰ ਮੰਨ ਲਓ ਮੇਰੇ ਏਰੀਏ ਦੇ ਇੱਥੋਂ ਕੋਟਕਪੂਰੇ ਦੇ ਵੇਖਣਗੇ ਜਾਂ ਮੁਕਤਸਰ ਦੇ ਜਾਂ ਬਠਿੰਡੇ ਦੇ, ਜੇ ਉਹ ਕੱਲ ਨੂੰ ਸਮਾਨ ਮੰਗਾਉਣ ਜੀ ਭੇਜ ਸਕਦੇ ਆ?
ਹਾਂਜੀ, ਹਾਂ ਹਾਂ, ਭੇਜ ਸਕਦੇ ਜੀ। ਆਪਣੇ ਕੋਲੇ ਅੱਗੇ ਵੀ ਹੈਗੇ ਬੰਦੇ ਬਾਹਰਲੀਆਂ ਸਟੇਟਾਂ ਦੇ ਵੀ ਆ, ਜਿੰਨਾ ਜਿਵੇਂ ਭਈਏ ਵਗੈਰਾ ਨੇ ਲੋਕੇਸ਼ਨ ਜਿਹੜੇ ਉਹਨਾਂ ਦੀਆਂ ਕੰਬਾਈਨਾਂ, ਉਹਨਾਂ ਦੇ ਆਪਾਂ ਨੂੰ ਪੈਸੇ ਗੂਗਲ ਪੇ ਕਰ ਦਿੰਦੇ, ਇੱਥੋਂ ਪਾਰਸਲ ਉਹਨਾਂ ਦਾ ਕਰ ਦਈਦੇ।
ਠੀਕ ਹੈ। ਅੱਛਾ, ਇੱਥੋਂ ਬਾਹਰ ਇੱਧਰ MP UP ਵਾਲੀ ਸਾਈਡ।
ਹਾਂ, MP UP ਦੇ ਜਿਹੜੇ ਬੰਦੇ ਕੰਬਾਈਨ ਲੈਣ ਨਾਲ ਵਿੱਚੋਂ ਜੁੜੇ ਆ, ਜਾਂ ਉਹਨਾਂ ਦੇ ਡਰਾਈਵਰ ਆ, ਇੱਧਰੋਂ ਜਾਣਾ ਜਦੋਂ ਉਹਨਾਂ ਨੇ ਫੋਨ ਤੇ ਕਰਨਾ, ਇੱਧਰੋਂ ਸਾਰਾ ਸਮਾਨ ਇੱਥੋਂ ਲੈ ਕੇ ਜਾਣਾ ਉਹਨਾਂ ਨੇ।
ਠੀਕ ਹੈ, ਠੀਕ ਹੈ। ਬਾਕੀ ਤੁਹਾਡਾ ਉਧਰ ਲਿੰਕ ਉਵੇਂ ਹੋਊਗਾ ਵੀ ਤੁਸੀਂ ਆਪ ਵੀ ਜਾਂਦੇ ਰਹੇ ਆ ਮਸ਼ੀਨਾਂ ਲੈ ਕੇ?
ਹਾਂ, ਆਪਾਂ ਹੀ ਸਾਡੇ ਕੋਲ ਆਪਣੇ ਕੋਲ ਸਾਡੇ ਵੀ ਕੰਬਾਈਨਾਂ ਪਹਿਲਾਂ ਵੀ ਅਸੀਂ ਜਾਂਦੇ ਰਹੇ, ਉਵੇਂ ਰਿਲੇਸ਼ਨ ਬਣੇ ਆ ਜੀ ਉਹਨਾਂ ਨਾਲ, ਪੁਰਾਣੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਇਹ ਮਸ਼ੀਨ ਦੇ ਵਿੱਚ ਵਾ ਬੈਰਿੰਗਾਂ ਤੇ ਬੈਲਟਾਂ ਵਗੈਰਾ ਦਾ ਜਿਹੜਾ ਜ਼ਿਆਦਾ ਹੁੰਦਾ ਹਨਾ?
ਹਾਂ ਹਾਂ, ਜ਼ਿਆਦਾ ਬੈਲਟ ਵੀ ਜੀ ਆਪਣੇ ਕੋਲ ਦੇਖੋ ਰੀਜਨਲ ਫਾਈਨਰ ਮਿਲੂਗੀ, ਇਹਦੀ ਫੁੱਲ 110% ਗਾਰੰਟੀ ਹੈ ਜੀ।
ਠੀਕ ਹੈ।
ਆਮ ਕੋਈ ਬੈਲਟ ਇਹ ਜਾਂ ਮਾਰਜਨ ਘੱਟ ਹੋਣ ਕਾਰਨ ਕੋਈ ਦੁਕਾਨਦਾਰ ਸਾਡੇ ਬਾਘੇ ਪੁਰਾਣੇ 'ਚ ਕੋਈ ਨਹੀਂ ਵੇਚਦਾ।
ਅੱਛਾ, ਇਹ ਕੰਪਨੀ ਦੀ।
ਹਾਂ, ਇਹ ਫਾਈਨਰ ਆਪਾਂ ਹੀ ਵੇਚਦੇ ਹਾਂ। ਹਾਂ, ਇਹ 'ਚ ਵੀ ਕਾਪੀ ਆਉਂਦੀ ਆ, ਪਰ 110% ਇਹ ਆਪਾਂ ਰੀਜਨਲ ਦੇਵਾਂਗੇ।
ਠੀਕ ਹੈ।
ਬਹੁਤ ਬੰਦੇ ਆ ਕਈ ਜਿਵੇਂ ਕਿਸੇ ਪਾਸੇ ਹੋਰ ਜੁੜੇ ਵੇ ਆ, ਸਾਥੋਂ ਉਹਨਾਂ ਨੇ ਸਪੈਸ਼ਲ ਬੈਲਟਾਂ ਹੀ ਲੈ ਕੇ ਜਾਣੀਆਂ।
ਅੱਛਾ, ਬਾਕੀ ਸਪੇਅਰ ਪਾਰਟ ਭਾਵੇਂ ਕਿਤੋਂ ਹੋਰ।
ਹਾਂ, ਜਿਵੇਂ ਕਿਸੇ ਦੀਆਂ ਚੱਕੀਆਂ ਜੇ ਕਿਤੇ ਹੋਰ ਲੈ ਲੈਣ, ਪਰ ਬੈਲਟ ਉਹਨਾਂ ਨੇ ਸਾਥੋਂ ਹੀ ਲੈ ਕੇ ਜਾਣੀ ਹੈ।
ਹਾਂ। ਠੀਕ ਹੈ।
ਹਾਂ, ਜਾਂ ਜਿਵੇਂ ਕੋਈ ਚੱਕੀਆਂ ਦਾ ਕੰਮ ਹੈ ਜਾਂ ਸੈਲਰਾਂ 'ਚ ਆ, ਉੱਥੇ ਵੀ ਬੈਲਟ ਆਪਣੀ ਜਾਂਦੀ ਹੈ।
ਠੀਕ ਹੈ। ਠੀਕ ਹੈ, ਤਾਂ ਹੀ ਬਈ ਇਹ ਬੈਲਟਾਂ ਨੂੰ ਸਪੈਸ਼ਲ ਰੈਕ ਰੱਖਿਆ ਹੈ ਵਿਚਾਲੇ, ਆਹ ਸਾਰੀਆਂ ਬੈਲਟਾਂ ਹੀ ਹੈ।
ਹਾਂ ਹਾਂ ਜੀ, ਹਾਂ
ਤੇ ਇਹ ਬਈ ਹੁਣ ਤਾਂ ਸਮਾਨ ਮੰਨ ਲਓ ਜਿਵੇਂ ਸੀਜ਼ਨ ਆਫ ਆ, ਜੇ ਪਾਉਣਾ ਹੋਣਾ ਇਹਦੇ 'ਚ ਹੋਰ।
ਹਾਂ ਜੀ, ਹੁਣ ਸਾਡਾ ਮੰਨ ਕੇ ਚੱਲੋ 20-21 ਲੱਖ ਦਾ ਆਰਡਰ ਦਿੱਤਾ ਵਾ ਜੀ ਹੁਣ ਜਿਹੜਾ ਆਪਾਂ ਲੈਣਾ ਸੀਜ਼ਨ ਦੇ ਵਿੱਚ।
ਠੀਕ ਹੈ। ਠੀਕ ਹੈ।
ਹਾਂ, ਹੁਣ ਕਿਹੜਾ ਸੀਜ਼ਨ ਲਾ ਕੇ ਹਟੇ ਆ, ਹੁਣ ਫਿਰ ਸਮਾਨ ਤਾਂ ਹਜੇ ਆਪਾਂ 21 ਕੁ ਲੱਖ ਦਾ ਆਰਡਰ ਜਿਹੜਾ ਹੁਣ ਪਾਇਆ ਵਾ ਸਮਾਨ ਲੈਣ।
ਤੇ ਠੀਕ ਹੈ, ਠੀਕ ਹੈ।
ਹਾਂ
ਅੱਜ ਤਾਂ ਜਿਵੇਂ ਮਾਸੜ ਜੀ ਦੱਸਦੇ ਵੀ ਸਮਾਨ ਆ ਤਾਂ ਖਤਮ ਵਾਲੇ ਜੀ ਹੈ ਹਨਾ।
ਹਾਂ, ਇਹ ਤਾਂ ਹਾਂ ਹਾਂ ਉਹ ਬਸ ਸੀਜ਼ਨ ਇਹਦਾ ਰੈਲਾ ਪਿਆ।
ਹਾਂ, ਸੀਜ਼ਨ ਆਫ ਹੀ ਹੈ ਵੀ ਸਮਾਨ ਤਾਂ ਆਉਣਾ ਹੈ।
ਹਾਂ
ਠੀਕ ਹੈ। ਤੇ ਤੂੜੀ ਵਾਲੀ ਦੀਆਂ ਵੀ ਬਾਈ ਜੀ ਹਰੇਕ ਚੀਜ਼ ਮਿਲੂਗੀ।
ਹਾਂ ਹਾਂ ਹਾਂ, ਹਰੇਕ ਆਈਟਮ ਮਿਲੂਗੀ।
ਠੀਕ ਹੈ, ਠੀਕ ਹੈ ਬਾਈ। ਤੇ ਇਹਦੇ ਵਿੱਚ ਬਈ ਊਂ ਜਿਵੇਂ ਹੁਣ ਹਾਂ ਹੋਰ ਜਿਵੇਂ ਸ਼ਾਫਟਾਂ ਵਗੈਰਾ ਦਾ ਹੁੰਦਾ ਜੀ, ਉਹ ਵੀ?
ਹਾਂ, ਸ਼ਾਫਟਾਂ ਵੀ ਬਈ, ਸ਼ਾਫਟਾਂ ਵਿੱਚ ਹੁਣ ਕਈਆਂ ਦੀਆਂ ਕੱਚੀਆਂ ਸ਼ਾਫਟਾਂ ਆ ਜਾਂਦੀਆਂ ਵਿੱਚ, ਜਿੰਨੀਆਂ ਵੀ ਪਈਆਂ ਸਾਰੀਆਂ ਟੈਂਪਰਾਂ, ਕੋਈ ਬੰਦਾ ਭਾਵੇਂ ਰੇਤੀ ਲਾ ਕੇ ਚੈੱਕ ਕਰ ਸਕਦਾ।
ਅੱਛਾ।
ਹਾਂ, ਸ਼ਾਫਟ ਆਪਾਂ ਲੋਹਾ ਚੈੱਕ ਕਰਦੇ ਰੇਤੀ ਲਾ ਕੇ ਜਾਂ ਟੱਕ ਲਾ ਕੇ, ਕੋਈ ਵੀ ਸ਼ਾਫਟ ਤੇ ਬੰਦਾ ਟੱਕ ਲਾ ਦੇ ਆਪਾਂ ਦੇਣਦਾਰ ਆ।
ਹਾਂ ਹਾਂ ਬਾਈ। ਠੀਕ, ਠੀਕ ਹੈ।
ਸਾਰੀਆਂ ਪਈਆਂ ਜੀ।
ਤੇ ਜੇ ਬਈ ਹੁਣ ਕਈ ਮਸ਼ੀਨਾਂ ਜਿਵੇਂ ਉਵੇਂ ਹੁੰਦੀਆਂ ਵੀ ਕਿੰਨਾ ਦੇ ਕਿਸੇ ਸਾਈਜ਼ 'ਚ ਹੀ ਨਹੀਂ ਆਉਂਦੀ ਬਣੀ ਬਣਾਈ, ਤਿਆਰ ਤਿਊਰ ਵੀ ਕਰਾ ਕੇ ਦਿੰਦੇ ਆ ਫਿਰ, ਹਨਾ?
ਹਾਂ ਜੀ, ਉਹ ਆਪਾਂ ਆਰਡਰ ਤੇ ਵੀ ਮੰਗਾ ਦੇਈਦੀ।
ਹਾਂ ਵੀ ਕਈ ਗੇਅਰਾਂ ਗੂਰਾਂ।
ਹਾਂ, ਕਈਆਂ ਦਾ ਜਿਵੇਂ ਪੁਰਾਣਾ ਟਾਈਪ ਮਸ਼ੀਨਾਂ ਬਣੀਆਂ ਹੋਈਆਂ ਜਾਂ ਥੋੜ੍ਹਾ ਜਿਹਾ ਰੁਕਾਵਟ ਆਉਂਦੀ ਹੈ, ਜਿਵੇਂ ਨਾਭਾ ਟਾਈਪ ਆ ਕੋਈ, ਉਹ ਮਿਸਤਰੀ ਤੁਹਾਨੂੰ ਪਤਾ ਜਿਹੜੇ ਨਵੇਂ ਬਣਾਉਂਦੇ ਜਾਣ ਕੇ ਫਰਕ ਵੀ ਸਮਾਨ ਸਾਡਾ ਸਾਥੋਂ ਹੀ ਮਿਲੇ, ਫਿਰ ਉਹਦਾ ਵੀ ਹੱਲ ਅਸੀਂ ਨਾਲ ਦੀ ਨਾਲ ਕਰੀ ਜਾਂਦੇ।
ਹਾਂ। ਠੀਕ ਹੈ। ਸਾਥੋਂ ਹੀ ਮਿਲ ਜਾ। ਠੀਕ ਹੈ, ਉਹ ਵੀ ਤਿਆਰ ਕਰਾ ਦਿੰਦੇ ਆ।
ਹਾਂਜੀ ਹਾਂਜੀ,
ਮੁੱਕਦੀ ਗੱਲ ਇਹ ਆ ਬਈ ਸੀਜ਼ਨ ਦੇ ਵਿੱਚ ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਜਾਂ ਵੈਸੇ ਵੀ ਆਉਂਦਾ ਤਾਂ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੰਦੇ।
ਹਾਂ, ਸਮੱਸਿਆ ਨਹੀਂ ਜੀ ਆਉਂਦੀ। ਆਪਾਂ ਤਾਂ ਇੱਥੋਂ ਤੀਕ ਵੀ ਹੈ ਜੀ, ਅਸੀਂ ਜਿਹਦਾ ਕਿਸੇ ਦਾ ਕੰਮ ਆ ਜਾਂ ਕੋਈ ਸ਼ਾਫਟ ਪਾਉਣ ਵਾਲੀ ਆ ਜਾਂ ਕਿਸੇ ਮਸ਼ੀਨ ਦਾ ਕਿਸੇ ਨੂੰ ਨਹੀਂ ਸਮਝ, ਬੰਦੇ ਨਵੇਂ ਵੀ ਆ, ਕਿਉਂਕਿ ਆਪਾਂ ਨੂੰ 2009 ਤੋਂ ਅਸੀਂ ਕੰਬਾਈਨਾਂ ਚਲਾਉਣੇ ਆ, ਉਹਦਾ ਫਿੱਟ ਤੀਕ ਵੀ ਕਰਾ ਦੇਈਦਾ ਵੀ ਐਂ ਹੋਊਗਾ।
ਠੀਕ ਹੈ, ਠੀਕ ਹੈ। ਹਾਂ। ਠੀਕ ਹੈ। ਠੀਕ ਹੈ, ਸਾਰਾ ਜੱਟ ਸੌਦੇ ਵਾਲਾ ਕੰਮ ਹੀ ਹੈ।
ਹਾਂ ਹਾਂ, ਜੱਟ ਸੌਦੇ ਵਾਲਾ ਕੰਮ ਆ ਜੀ।
ਹਾਂ ਵੀ ਐਂ ਨਹੀਂ ਹੈਗਾ ਵੇਚਤੀ ਗਾਂਹ ਅਗਲੇ ਦੀ ਸੈੱਟ ਨਾ ਆਵੇ ਤਾਂ ਬਾਅਦ ਚ ਫੋਨ ਨਹੀਂ ਚੱਕਣਾ।
ਹਾਂ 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 ਹਾਂ, ਇਹ ਨਹੀਂ ਗੱਲ ਜੀ, ਕਿਉਂਕਿ ਆਪਾਂ ਨੂੰ ਉੱਥੋਂ ਤੀਕ ਆਪਦਾ ਕੰਮ ਉਹਦਾ ਪੂਰਾ ਕਰਕੇ ਦੇਈਦਾ, ਕਿਉਂਕਿ ਅਸੀਂ ਆਪ ਹੱਥ ਬਣਾਏ ਆ।
ਠੀਕ ਹੈ। ਠੀਕ ਹੈ, ਠੀਕ, ਠੀਕ ਹੈ ਬਈ, ਠੀਕ ਹੈ ਬਈ, ਚਲੋ ਵਧੀਆ ਵਧੀਆ ਬਈ।
ਹਾਂ, ਠੀਕ ਹੈ ਜੀ।
ਤੇ ਬਾਕੀ ਬਈ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਹੁਣ ਆਪਣਾ ਚੰਨੂਆਣਾ ਰੋਡ ਤੇ ਹੈ ਜੀ, ਬਾਘਾ ਪੁਰਾਣਾ।
ਚੰਨੂਆਣਾ ਰੋਡ ਤੇ ਬਾਘਾ ਪੁਰਾਣਾ ਚੰਨੂਆਣਾ ਰੋਡ, ਭਗਤਾ ਰੋਡ, ਇਹ ਭਗਤੇ ਨੂੰ ਵੀ ਰੋਡ ਜਾਂਦਾ ਜੀ। ਵੈਸੇ ਸਾਡੇ ਨੇੜੇ ਚੰਨੂਆਣਾ ਕਰਕੇ ਚੰਨੂਆਣਾ ਰੋਡ ਜ਼ਿਆਦਾ ਕਹਿ ਦਿੰਦੇ ਆ।
ਠੀਕ ਹੈ। ਠੀਕ ਹੈ ਬਈ। ਤੇ ਆਪਣਾ ਬਈ ਨਾਮ ਤੇ ਐਡਰੈਸ ਪ੍ਰੋਪਰ ਆਹ ਦੱਸ ਦਈਏ ਜੀ।
ਹਾਂਜੀ ਹਾਂਜੀ ਹਾਂਜੀ, Brar combine spare part ਬੈਰੋਕਿਆਂ ਵਾਲੇ ਜੀ।
ਠੀਕ, ਠੀਕ ਹੈ, ਨੰਬਰ ਵੀ ਬੋਲ ਦੇ ਬਈ ਆਪਦਾ।
ਹਾਂ, 9855321573, ਇੱਕ ਦੂਸਰਾ ਨੰਬਰ ਆਪਣਾ 98552 99417 ਜੀ।
ਠੀਕ ਹੈ। ਠੀਕ ਹੈ। ਠੀਕ ਹੈ ਬਈ, ਚਲੋ ਬਹੁਤ ਬਹੁਤ ਮੁਬਾਰਕਾਂ ਬਈ ਇੱਕ ਵਾਰੀ ਫੇਰ।
ਹਾਂਜੀ ਹਾਂਜੀ,
ਇੱਧਰ ਬਾਈ ਬਿੰਦੀ ਨੂੰ ਵੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਹੋਰਾਂ ਨੇ ਨਾਲ ਲੱਗ ਲਗਾ ਕੇ ਫਿਰ ਸਮਾਨ ਇੱਧਰ ਲਿਆਂਦਾ ਹੈ ਬਾਈ ਇੱਧਰ।
ਹਾਂ ਹਾਂ, ਇਹਨਾਂ ਨੇ ਬਹੁਤ ਮਦਦ ਕੀਤੀ ਸਾਡੀ।
ਠੀਕ ਹੈ।
ਉਹ ਮੁੰਡੇ ਬੈਠੇ ਆਪਣੇ ਮਿੱਤਰ ਦੋ ਨਾਲ, ਸਾਰਿਆਂ ਨੇ ਸਾਰਾ ਸਮਾਨ ਅਸੀਂ ਘੱਟ ਤੋਂ ਘੱਟ ਲਾਗੇ 27 28 ਦਿਨ, ਹਾਂ, ਇੰਨੇ ਦਿਨਾਂ 'ਚ ਲੈ ਕੇ ਆਉਂਦਾ ਜੀ।
ਠੀਕ ਹੈ। ਚਲੋ ਅੱਛਾ, ਇੱਧਰ ਸ਼ਿਫਟ ਕਰ ਦੇਣਾ। ਠੀਕ ਹੈ ਬਾਈ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂਜੀ,
ਇਹ ਬਈ ਹੁਣ ਆਪਣਾ ਕਿੰਨੇ ਫੁੱਟ ਕੀ ਕਿੰਨਾ ਇਹ ਹੈਗਾ ਜੀ?
ਇਹ ਹੋਊਗੀ ਜੀ ਮੈਨੂੰ ਪਤਾ ਆਪਣੀ 80 ਫੁੱਟ ਲੰਮੀ ਹੈ ਜੀ ਦੁਕਾਨ, ਤੇ 18 ਫੁੱਟ ਚੌੜੀ।
ਠੀਕ ਹੈ। ਠੀਕ ਹੈ, ਉਦੋਂ ਸੀਜ਼ਨ ਵੇਲੇ ਤਾਂ ਇਹ ਵੀ ਮੈਨੂੰ ਲੱਗਦਾ ਫੁੱਲ ਹੋ ਜਾਣੀ ਹੋਊਗੀ।
ਹਾਂ, ਫੁੱਲ ਉਹਦੇ ਨੇ ਹਜੇ ਰੈਕ ਅਸੀਂ ਲਾਉਣੇ ਆ ਜੀ ਆ ਵਿੱਚ ਆ ਲੈ ਕੇ, ਹੁਣ ਨਵੇਂ ਰੈਕ ਸੀਗੇ ਜਿਹੜੇ ਸਾਰੇ ਆ ਵਿੱਚ ਦੀ ਇੱਕ ਰੈਕ ਹੋਰ ਲਾਵਾਂਗੇ ਡਬਲ ਆਹ।
ਠੀਕ ਹੈ, ਚਲੋ ਵਧੀਆ ਵਧੀਆ।
ਹਾਂ, ਫਿਰ ਜਿਵੇਂ ਜਿਵੇਂ ਹੁਣ ਕਰ ਦਿੰਨੇ ਸੈਟਿੰਗ ਸੀ ਜਿੱਤੇ ਉਦੋਂ ਨੂੰ ਤਾਂ ਫੁੱਲ ਭਰ ਜਾਣੀ ਆ ਦੁਕਾਨ ਇਹ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ ਬਾਈ।
ਹਾਂਜੀ
ਚਲੋ ਬਈ ਮਿੱਤਰੋ, ਦਿਓ ਸੇਵਾ ਦਾ ਮੌਕਾ ਜ਼ਰੂਰ, ਆਪਣੇ ਖਾਸ ਬੰਦੇ ਰਿਸ਼ਤੇਦਾਰ ਆ, ਕੋਈ ਡਰ ਵਾਲੀ ਗੱਲ ਨਹੀਂ। ਜਿਵੇਂ ਆ ਜਿਹੜੀਆਂ ਗੱਲਾਂ ਦੱਸੀਆਂ ਇਹੀ ਨਿਬੜਨੀਆਂ, ਕੋਈ ਉਹ ਕੰਮ ਨਹੀਂ ਹੈਗਾ ਵੀ ਗੱਲਾਂ 'ਚ ਹੋਰ ਤੇ ਜਾਂ ਦੂਜੋਂ ਹੋਰ। ਤੇ ਠੀਕ ਹੈ ਬਈ ਧੀਰੇ, ਧੰਨਵਾਦ ਬਈ।
ਹਾਂ, ਠੀਕ ਆ ਬਾਈ, ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ। ਚੇਮੇ ਹੋਰੀ ਪਹੁੰਚੇ ਹੋਏ ਆ। ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਸਭਾ ਵਧਾਈਆਂ ਜੀ, ਮਹਾਰਾਜ ਸਭ ਨੂੰ ਵਧਾਵੇ, ਪਰਮਾਤਮਾ ਸਭ ਨੂੰ ਵਧਾਵੇ ਜੀ।
ਠੀਕ ਹੈ ਜੀ, ਆਪਣਾ ਸ਼ੁਭ ਨਾਮ ਦੱਸ ਦਈਏ ਜੀ।
ਹਾਂਜੀ। ਇਕਬਾਲ ਸਿੰਘ ਬਰਾੜ, ਪਿੰਡ ਵੈਰੋਕੇ ਜੀ।
ਠੀਕ ਹੈ ਜੀ। ਠੀਕ ਹੈ, ਤੁਸੀਂ ਹੁੰਨੇ ਇੱਥੇ ਜ਼ਿਆਦੇ?
ਹਾਂਜੀ ਹਾਂਜੀ, ਮੈਂ ਹੀ ਹੁੰਦੇ ਇੱਥੇ।
ਠੀਕ ਹੈ, ਚਲੋ ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ ਆਉਣ ਦਿੰਦੇ?
ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈ, ਬਹੁਤ ਵਧੀਆ ਨਾ ਜੀ, ਕੋਈ ਮੰਗਾਵੇ ਭੇਜ ਦਿਆਂਗੇ।
ਕੋਈ ਦੂਰਦਾਰ ਬੈਠਾ ਮੰਗਾਵੇ? ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ, ਧੰਨਵਾਦ।
ਹਾਂਜੀ, ਠੀਕ ਹੈ, thank.
ਲੈ ਵੀ ਮਿੱਤਰ ਪਿਆਰਿਓ, ਇਹ ਤੁਹਾਨੂੰ ਬਾਈ ਹੋਰਾਂ ਨਾਲ ਮਿਲਾਇਆ, ਓਨਰ ਸਾਹਿਬ ਤੇ ਆਪਣੇ ਖਾਸ ਰਿਸ਼ਤੇਦਾਰ ਆ ਜੀ। ਤੇ ਕਿਸੇ ਵੀਰ ਨੇ ਕੋਈ ਵੀ ਚੀਜ਼ ਮੰਗਾਉਣੀ ਹੋਵੇ, ਬੇਫਿਕਰ ਹੋ ਕੇ ਤੁਸੀਂ ਮੰਗਾ ਸਕਦੇ ਹੋ। ਆਪਾਂ ਬੈਠੇ ਹਾਂ, ਕੋਈ ਤੁਹਾਨੂੰ ਕਿਸੇ ਗੱਲ 'ਚ ਸਮੱਸਿਆ ਆਵੇ ਤਾਂ ਜੋ ਗੱਲਾਂ ਬਾਈ ਹੋਰਾਂ ਨੇ ਕਹੀਆਂ ਇਹੀ ਹੋਣਗੀਆਂ। ਆਹ ਬਾਈ ਰਣਧੀਰ ਦਾ ਨੰਬਰ ਹੈ ਜੀ, ਤੇ ਨਾਲ ਜਿਹੜੇ ਮਾਸੜ ਜੀ ਬੈਠੇ ਇਕਬਾਲ ਸਿੰਘ, ਇਹਨਾਂ ਦਾ ਨੰਬਰ ਹੈ ਜੀ। ਤੇ ਬਾਕੀ ਸਾਡੇ ਜਿਹੜੇ ਨਾਲ ਜੁੜੇ ਹੋਏ ਆ ਚਾਰ ਮਿੱਤਰ ਇੱਥੋਂ ਦੇ, ਉਹ ਵੀ ਜ਼ਰੂਰ ਦਿਓ ਜੇ ਸੇਵਾ ਦਾ ਮੌਕੇ, ਮਿਲ ਕੇ ਜਾਓ ਜੇ ਇਹਨਾਂ ਨੂੰ। ਠੀਕ ਹੈ ਜੀ।
ਮੀਤ ਨ ਭਾਈ ਮਨਹੁ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ ਤਾ ਕੇਵਲ ਨਾਮ ਨਮਹਿ ਉਧਾਰੀ। ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ। ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਵਹੁ ਸੁ ਕੋਟ।